ਪਰ ਕੁਝ ਐਸੇ ਦਰਖਤ ਵੀ ਨੇ ਜਿਨ੍ਹਾਂ ਨੂੰ ਸਾਲ ਨਹੀਂ, ਬਹੁਤ ਸਾਲ ਲੱਗ ਜਾਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਦਰਖਤ ਹੈ ਇਮਲੀ ਦਾ ਦਰਖਤ। ਇਮਲੀ ਦਾ ਦਰਖਤ ਅੱਜ ਲਾਈਏ, 50 ਸਾਲ ਬਾਅਦ ਜਾ ਕੇ ਉਹ ਫਲ ਦਿੰਦਾ ਹੈ। 50 ਸਾਲ ਬਾਅਦ। ਬੇਨਤੀ ਕਰ ਰਿਹਾ ਸਾਂ, ਸਤਿਗੁਰੂ ਜੀ ਹਰ ਇੱਕ ਥਾਂ ਤੇ ਆ ਕੇ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਕਿਛ ਰੂਪ ਨਹੀਂ, ਕਿਛ ਜਾਤ ਨਹੀਂ, ਕਿਛ ਢੰਗ ਨਾ ਮੇਰਾ। ਇਸ ਤੋਂ ਅੱਗੇ ਕੀ ਕਹਾਂਗੇ? ਤੇ ਨਾਲ ਹੀ ਸਤਿਗੁਰੂ ਜੀ ਨੇ ਇਹ ਗੱਲ ਕਹਿ ਦਿੱਤੀ ਹੈ, ਕਹਿੰਦੇ ਨੇ, ਕਿਆ ਮੂੰਹ ਲੈ ਬੋਲੇ ਗੁਣ ਵਿਹੂਣ, ਨਾਮ ਜਪਿਆ ਨਹੀਂ ਤੇਰਾ। ਕਿਹੜੇ ਮੂੰਹ ਨਾਲ ਮੈਂ ਇਹ ਗੱਲ ਕਵਾਂ ਵੀ ਤੂੰ ਮੇਰੀ ਅਰਦਾਸ ਨਹੀਂ ਪ੍ਰਵਾਨ ਕੀਤੀ, ਮੇਰੀ ਅਰਦਾਸ ਨਹੀਂ ਪ੍ਰਵਾਨ ਹੋਈ। ਸ਼ਿਕਵਾ ਹੀ ਕਰਦੇ ਆ ਨਾ ਆਪਾਂ, ਇਸ ਤੋਂ ਇਲਾਵਾ ਹੋਰ ਤਾਂ ਕੁਝ ਹੈ ਹੀ ਨਹੀਂ। ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਸਤਿਗੁਰੂ ਜੀ ਨੇ ਸਾਡੀ ਅਰਦਾਸ ਬੇਨਤੀ ਪ੍ਰਵਾਨ ਨਹੀਂ ਕੀਤੀ, ਇੱਕ ਗੱਲ ਦਾ ਅਨੁਮਾਨ ਲਾਇਓ, ਕੋਈ ਨਾ ਕੋਈ ਜਾਂ ਤੇ ਸੁਣਾਉਣ ਵਾਲੇ ਵਿੱਚ ਕਮੀ ਰਹਿ ਗਈ ਹੈ ਤੇ ਜਾਂ ਫਿਰ ਸੁਣਨ ਵਾਲੇ ਵਿੱਚ ਕਮੀ ਰਹਿ ਗਈ। ਸੁਭਾਵਿਕ ਗੱਲ ਹੈ ਨਾ। ਕਈ ਵਾਰ ਕੋਈ ਬਹੁਤ ਕੀਮਤੀ ਗੱਲ ਹੋਵੇ ਤੇ ਨਾਲ ਜਿਹਨੂੰ ਆਪਾਂ ਸੁਣਾ ਰਹੇ ਹਾਂ, ਥੋੜ੍ਹਾ ਜਿਹਾ ਉਹਦਾ ਧਿਆਨ ਦੂਜੇ ਪਾਸੇ ਹੋਵੇ ਤੇ ਆਪ ਨਾਲ ਦੀ ਨਾਲ ਹੀ ਇਹ ਗੱਲ ਕਹਿ ਦਈਦੀ ਹੈ ਵੀ ਮੇਰੀ ਧਿਆਨ ਨਾਲ ਗੱਲ ਸੁਣ ਜਰਾ, ਧਿਆਨ ਇੱਧਰ ਨਾ ਦੇ, ਕਹਿੰਦੇ ਨਾ। ਉਹ ਇਸੇ ਕਰਕੇ ਹੀ ਕਹਿੰਦੇ ਆ। ਤੇ ਅਰਦਾਸ ਕੀ ਹੈ? ਅਰਦਾਸ ਵੀ ਤਾਂ ਜਿਹਨੂੰ ਸੁਣਾ ਰਹੇ ਹਾਂ, ਇਹ ਤੇ ਆਪਣੇ ਆਪ ਦੇ ਵਿੱਚ ਅੰਦਰ ਜਾਣਾ ਪੈਣਾ ਨਾ ਸਾਨੂੰ, ਕਿ ਜਿਹਨੂੰ ਅਸੀਂ ਸੁਣਾ ਰਹੇ ਹਾਂ ਵੀ ਉਹ ਸੁਣ ਰਹੇ ਹੈ। ਜਿਹਦੇ ਵਾਸਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੈ ਅਰਦਾਸ, ਕਿਹਦੇ ਅੱਗੇ ਅਰਦਾਸ ਕਰ ਰਹੇ ਹਾਂ? ਲੇਖਾ ਜੋਖਾ ਤੇ ਸਾਧ ਸੰਗਤ ਜੀ ਇੱਥੇ ਹੀ ਹੈ, ਇੱਥੇ ਹੀ ਹੈ। ਇਹ ਬਿਲਕੁਲ ਗਲਤ ਗੱਲ ਹੈ ਵੀ ਲੇਖਾ ਅੱਗੇ ਦਰਗਾਹ ਵਿੱਚ ਜਾ ਕੇ ਦੇਣਾ। ਨਹੀਂ, ਐਸਾ ਕੁਝ ਨਹੀਂ ਹੈਗਾ, ਐਸਾ ਕੁਝ ਨਹੀਂ ਹੈ।
ਜੇ ਅੱਗੇ ਜਾ ਕੇ ਦਰਗਾਹ ਦੇ ਵਿੱਚ ਦੇਣ ਦਾ ਸਵਾਲ ਹੁੰਦਾ ਤੇ ਇੱਥੇ ਲੱਖਾਂ ਲੋਕ ਜੇਲ੍ਹਾਂ ਵਿੱਚ ਪਏ ਹੋਏ ਨੇ, ਲੱਖਾਂ ਲੋਕ ਪੂਰੇ ਸੰਸਾਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਹੜੇ ਜੇਲ੍ਹਾਂ ਵਿੱਚ ਪਏ ਨੇ। ਉਹ ਕਿਉਂ ਪਏ ਨੇ? ਉਹ ਤੇ ਇਸੇ ਕਰਕੇ ਹੀ ਪਏ ਨੇ ਕਿਉਂਕਿ ਕਰਮਾਂ ਦਾ ਸੰਬੰਧ ਹੈ। ਮਾੜੇ ਕਰਮ, ਕਰਮ ਮਨੁੱਖ ਦੇ ਚੰਗੇ ਬਣ ਜਾਣ ਤੇ ਇਹ ਸਾਧ ਬਣ ਜਾਂਦਾ ਹੈ, ਕਰਮ ਮਨੁੱਖ ਦੇ ਮਾੜੇ ਬਣ ਜਾਣ ਤੇ ਚੋਰ ਬਣ ਜਾਂਦਾ ਹੈ। ਕਰਮ ਤਾਂ ਮਨੁੱਖ ਦੇ ਇੰਨੇ ਲਾਗੇ ਨੇ, ਕੱਪੜਾ ਵੇਚਣ ਵਾਲਾ ਇੱਕ ਗਜ ਦੀ ਥਾਂ ਤੇ ਉਹ ਮਨ ਵਿੱਚ ਇਹ ਗੱਲ ਆ ਗਈ ਵੀ ਗਜ ਦੀ ਥਾਂ ਤੇ ਥੋੜਾ ਜਿਹਾ ਘੱਟ ਦੇ ਦਈਏ ਤੇ ਕਰਮ ਬਦਲ ਗਏ ਮਨੁੱਖ ਦੇ। ਕਰਮ ਬਦਲ ਗਏ, ਉਸੇ ਵੇਲੇ ਕਰਮ ਬਦਲ ਗਏ। ਸੌਦਾ ਵੇਚਣ ਵਾਲਾ ਇਹ ਗੱਲ ਸੋਚ ਲਵੇ ਵੀ ਮੈਂ ਕਿਲੋ ਦੀ ਥਾਂ ਤੇ ਇਹਨੂੰ 10 ਤੋਲੇ ਚੀਜ਼ ਘੱਟ ਦੇਣੀ ਹੈ, ਕਰਮ ਬਦਲ ਗਏ ਮਨੁੱਖ ਦੇ। ਹਾਲਾਂਕਿ ਕੰਮ ਤੇ ਉਹ ਕਰ ਰਿਹਾ ਹੈ, ਉਹ ਰੋਜ਼ ਆ ਕੇ ਦੁਕਾਨ ਤੇ ਬੈਠਦਾ ਹੈ, ਉਹਨਾਂ ਵਟਿਆਂ ਨੂੰ, ਤਕੜੀ ਨੂੰ ਪਾਣੀ ਦੇ ਨਾਲ ਧੋਂਦਾ ਹੈ, ਤਕੜੀ ਨੂੰ ਵੀ ਕੱਪੜੇ ਦੇ ਨਾਲ ਪਾਣੀ ਦੇ ਛਿੱਟੇ ਮਾਰ ਕੇ ਉਹਨੂੰ ਸਾਫ਼ ਕਰਦਾ ਹੈ। ਇਸ ਕਰਕੇ ਵੀ ਅੱਜ ਸਾਰਾ ਦਿਨ ਮੈਂ ਇੱਥੋਂ ਕਮਾਈ ਕਰਨੀ ਹੈ, ਸਾਰਾ ਦਿਨ ਇੱਥੇ ਬੈਠਣਾ ਹੈ, ਇਹ ਮੇਰਾ ਰਿਜ਼ਕ ਹੈ। ਉਸੇ ਤਕੜੀ ਦਾ ਜਿਹਦੀ ਪੂਜਾ ਕਰ ਰਿਹਾ ਸੀ, ਜਿਹਨੂੰ ਧੂਫ ਬੱਤੀ ਕਰ ਰਿਹਾ ਹੈ, ਉਸੇ ਤਕੜੀ ਦੇ ਨਾਲ ਹੀ ਘੱਟ ਤੋਲੀ ਜਾ ਰਿਹਾ ਹੈ। ਉਸੇ ਤਕੜੀ ਨਾਲ ਨਾਲੇ ਉਹਦੀ ਪੂਜਾ ਕਰੀ ਜਾਂਦਾ ਹੈ। ਅੰਮ੍ਰਿਤ ਵੇਲੇ ਉੱਠਿਆ, ਵਟਿਆਂ ਨੂੰ ਵੀ ਧੋ ਲਿਆ, ਤਕੜੀ ਦੇ ਦੋਨੋਂ ਪੱਲੇ ਵੀ ਧੋ ਲਏ ਨੇ, ਸਾਫ਼ ਵੀ ਕਰ ਲਿਆ, ਧੂਪ ਬੱਤੀ ਵੀ ਕਰ ਲਈ ਹੈ। ਖਲੋਤਾ ਤੇ ਉੱਥੇ ਹੀ ਹੋਇਆ ਜਿੱਥੋਂ ਚੱਲਿਆ ਸੀ, ਫਰਕ ਤੇ ਕੋਈ ਨਹੀਂ ਆਇਆ। ਮਨੁੱਖ ਦੇ ਕਰਮ ਕਿਵੇਂ ਬਦਲਣਗੇ? ਮਨੁੱਖ ਦੇ ਕਰਮ ਜਿਹੜੇ ਨੇ, ਇਹਨਾਂ ਨੂੰ ਬਦਲਣਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਜਿਹੜਾ ਹੈ, ਇਹ ਜਿਹੜੇ ਪੰਜ ਨੇ, ਇਹ ਗੱਲ ਇੱਕ ਅਲੱਗ ਵਿਸ਼ਾ ਵੀ ਇਹ ਹੋਣੇ ਵੀ ਬਹੁਤ ਜ਼ਰੂਰੀ ਨੇ, ਪਰ ਇੰਨੇ ਵੀ ਜ਼ਰੂਰੀ ਨਹੀਂ ਹੈ ਵੀ ਮਨੁੱਖ ਦੇ ਸਿਰ ਦੇ ਉੱਪਰ ਆ ਕੇ ਬੈਠ ਜਾਣ।
ਕਰਮ ਜਿਹੜੇ ਨੇ ਮਨੁੱਖ ਦੇ, ਜਿੱਥੋਂ ਤੱਕ ਮਨੁੱਖ ਕੁਝ ਵੀ ਕਰਨ ਲੱਗਿਆਂ ਇਹ ਨਹੀਂ ਸੋਚਦਾ ਵੀ ਮੇਰੇ ਤੋਂ ਕੁਝ ਗਲਤ ਨਾ ਹੋ ਜਾਵੇ, ਉੱਥੋਂ ਤੱਕ ਮਨੁੱਖ ਦੇ ਕਰਮ ਨਹੀਂ ਬਦਲ ਸਕਦੇ। ਇਹ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਭੂਮੀਏ ਚੋਰ ਤੇ, ਕਰਮ ਤੇ ਉਹਦੇ ਵੀ ਮਾੜੇ ਸੀਗੇ, ਸੱਜਣ ਠੱਗ ਦੇ ਵੀ ਕਰਮ ਮਾੜੇ ਸੀਗੇ, ਕੌਡੇ ਰਾਖਸ਼ ਦੇ ਵੀ ਕਰਮ ਮਾੜੇ ਸੀਗੇ। ਪਰ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਹੋਈ ਨਾ, ਉਹਨਾਂ ਦੀ ਕਿਰਪਾ ਹੋਈ, ਉਹਨਾਂ ਦੀ ਰਹਿਮਤ ਹੋਈ, ਉਹਨਾਂ ਦੀ ਬਖਸ਼ਿਸ਼ ਹੋਈ। ਮੈਂ ਤਾਂ ਕਹਿੰਦਾ ਉਹ ਭਾਗਾਂ ਵਾਲੇ ਸੀਗੇ ਜਿਹੜੇ ਇੰਨੇ ਮਾੜੇ ਕਰਮ ਜਿਨ੍ਹਾਂ ਦੇ ਸੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਕੋਲ ਆਪ ਜਾ ਕੇ ਉਹਨਾਂ ਦਾ ਉਧਾਰ ਕੀਤਾ। ਸਤਿਗੁਰੂ ਜੀ ਨੇ ਇਹ ਗੱਲ ਦੇਖੀ ਵੀ ਇਹਨਾਂ ਦੇ ਇੰਨੇ ਕਰਮ ਮਾੜੇ ਨੇ, ਜੇ ਇਹਨਾਂ ਦਾ ਉਧਾਰ ਨਾ ਕੀਤਾ ਪਤਾ ਨਹੀਂ ਕੀ ਬਣ ਜਾਏਗਾ। ਇਹ ਸਾਰੀ ਕਥਾ ਜਿਹੜੀ ਹੈ ਨਾ, ਇਹ ਸਤਿਗੁਰੂ ਜੀ ਦੀ ਬਾਣੀ ਦੀ ਹੈ, ਮੇਰੀ ਆਪਣੀ ਨਹੀਂ ਹੈ। ਕੰਚਨ ਨਾਰੀ ਮੈਂ ਜੀਉ ਲੁਪਤ ਹੈ ਮੋਹ ਮੀਠਾ ਮਾਇਆ, ਘਰ ਮੰਦਰ ਘੋੜੇ ਖੁਸ਼ੀ ਮਨ ਅਨਰਸ ਲਾਇਆ। ਸਤਿਗੁਰੂ ਜੀ ਕਹਿੰਦੇ ਨੇ ਹਰ ਪ੍ਰਭ ਚਿਤ ਨਾ ਆਵੀ ਕਿਉਂ ਛੂਟਾ ਮੇਰੇ ਹਰ ਰਾਇਆ। ਉਹ ਤੇ ਛੁੱਟ ਹੀ ਗਿਆ ਨਾ। ਹਾਲਾਤ ਐਸੇ ਸਾਡੇ ਬਣੇ ਹੋਏ ਨੇ ਵੀ ਜਿਵੇਂ ਮੇਲੇ ਦੇ ਵਿੱਚ ਛੋਟਾ ਬੱਚਾ ਹੋਵੇ ਤੇ ਪਿਤਾ ਦੀ ਉਂਗਲ ਫੜੀ ਹੋਵੇ, ਇੱਕ ਮਿੰਟ ਵਾਸਤੇ ਪਿਤਾ ਦੀ ਉਂਗਲ ਪੁੱਤਰ ਛੱਡ ਦੇਵੇ ਤੇ ਮੇਲੇ ਦੇ ਵਿੱਚ ਉਹ ਗੁਆਚ ਜਾਏ, ਇੱਧਰ ਉੱਧਰ ਹੋ ਜਾਏ, ਤੇ ਸਾਧ ਸੰਗਤ ਜੀ ਫਿਰ ਲੱਭਣਾ ਬੜਾ ਔਖਾ ਹੁੰਦਾ ਉਹਨੂੰ, ਬੜਾ ਔਖਾ ਹੁੰਦਾ। ਗੁਰੂ ਗ੍ਰੰਥ ਸਾਹਿਬ ਸਾਡਾ ਪਿਤਾ ਹੈ। ਜਿੰਨੀ ਦੇਰ ਤੱਕ ਇਹ ਸੰਸਾਰ ਦਾ ਭਰਿਆ ਹੋਇਆ ਮੇਲਾ, ਇਸ ਮੇਲੇ ਨੂੰ ਮਾਣਨਾ, ਇਹਦਾ ਆਨੰਦ ਮਾਣਨਾ, ਤੇ ਫਿਰ ਗੁਰੂ ਪਿਤਾ ਦੀ ਉਂਗਲ ਫੜ ਕੇ ਰੱਖਣੀ ਪਊਗੀ। ਜੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਉਂਗਲ ਨਾ ਫੜੀ ਤੇ ਇਹ ਭਰਿਆ ਹੋਇਆ ਸੰਸਾਰ ਦਾ ਜਿਹੜਾ ਮੇਲਾ ਹੈ, ਇਹਦੇ ਵਿੱਚ ਅਸੀਂ ਗੁਆਚ ਜਾਵਾਂਗੇ, ਕਰਮ ਬਦਲ ਜਾਣੇ, ਸਾਰਾ ਕੁਝ ਬਦਲ ਜਾਣਾ।
ਸੱਖਣੀ ਝੋਲੀ ਰਹਿ ਜਾਣੀ ਹੈ, ਕੁਝ ਨਹੀਂ ਸਾਡੀ ਝੋਲੀ ਵਿੱਚ ਪੈਣਾ। ਸਤਿਗੁਰੂ ਕਹਿੰਦੇ, ਕਿਛ ਰੂਪ ਨਹੀਂ, ਕਿਛ ਜਾਤ ਨਹੀਂ, ਕਿਛ ਢੰਗ ਨਾ ਮੇਰਾ, ਕਿਆ ਮੂੰਹ ਲੈ ਬੋਲੇ ਗੁਣ ਵਿਹੂਣ। ਹੇ ਮੇਰੇ ਪ੍ਰੀਤਮ, ਮੈਂ ਕਿਹੜੇ ਮੂੰਹ ਦੇ ਨਾਲ ਤੇਰੇ ਨਾਲ ਗੱਲ ਕਰਾਂ ਕਿ ਮੈਂ ਤੇਰੀ ਬਾਣੀ ਪੜ੍ਹਦਾ, ਤੇਰੀ ਸੇਵਾ ਕਰਦਾ, ਤੇਰਾ ਸਿਮਰਨ ਕਰਦਾ। ਸਤਿਗੁਰੂ ਜੀ ਕਹਿੰਦੇ ਨੇ, ਤੂੰ ਜੋ ਕੁਝ ਕਰਦਾ ਹੈ ਨਾ, ਪਰ ਕਹਿ ਨਾ ਵੀ ਮੈਂ ਆਹ ਕਰਦਾ। ਬਸ ਤੇਰੇ ਕਹਿਣ ਦੀ ਦੇਰ ਹੈ, ਨਾਲ ਦੀ ਨਾਲ ਹੀ ਕਰਮ ਬਦਲ ਜਾਣੇ ਨੇ, ਨਾਲ ਦੀ ਨਾਲ ਹੀ ਕਰਮ ਬਦਲ ਜਾਣੇ ਨੇ। ਕਿਆ ਮੂੰਹ ਲੈ ਬੋਲੇ ਗੁਣ ਵਿਹੂਣ। ਸਤਿਗੁਰੂ ਜੀ ਨੇ ਅੱਜ ਜਪਜੀ ਸਾਹਿਬ ਦੇ ਵਿੱਚ ਬੜੀ ਸੁੰਦਰ ਤੁਕ ਕਹੀ ਹੈ, ਮੋਹੁ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ। ਹੇ ਮੇਰੇ ਸਤਿਗੁਰੂ, ਤੂੰ ਸੁਣਦਾ ਪਿਆ ਜੋ ਮੈਂ ਬੋਲ ਰਿਹਾ, ਜੋ ਮੈਂ ਕਹਿ ਰਿਹਾ, ਜਿਹਦੇ ਨਾਲ ਤੂੰ ਮੈਨੂੰ ਪਿਆਰ ਕਰੇ। ਐਸਾ ਬੋਲ ਕਿਹੜਾ ਬੋਲਾਂ ਮੈਂ ਜਿਹੜਾ ਤੈਨੂੰ ਚੰਗਾ ਲੱਗਦਾ ਹੋਵੇ? ਮੈਂ ਤੇ ਆਪਣੇ ਵੱਲੋਂ ਚੰਗਾ ਬੋਲ ਰਿਹਾ। ਹਜ਼ੂਰ ਕਹਿੰਦੇ ਨੇ, ਮੋਹੁ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ। ਉਹ ਪ੍ਰੀਤਮ ਸਾਨੂੰ ਪਿਆਰ ਕਰੇ, ਆਪਣੀ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕਰੇ। ਤੇ ਮੈਂ ਤਾਂ ਇਹੀ ਕਹਿ ਸਕਦਾ ਕਿ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਆ ਕਰੀਏ ਕਿ ਸਤਿਗੁਰੂ ਜੀ, ਜਿਸ ਤਰ੍ਹਾਂ ਸਤਿਗੁਰੂ ਜੀ ਨੇ ਇਹ ਗੱਲ ਕਹੀ ਹੈ ਨਾ, ਸਤਿਗੁਰ ਸਿੱਖ ਕੋ ਜੀ ਨਾਲ ਸਮਾਰੇ। ਜੇ ਕਰਮਾਂ ਨੂੰ ਬਦਲਣਾ ਹੈ, ਕਰਮ ਚੰਗੇ ਬਣਾਣੇ ਨੇ, ਫਿਰ ਪਿਤਾ ਆਪਣੇ ਪਿਤਾ ਦੀ ਉਂਗਲ ਨੂੰ ਛੱਡਿਓ ਨਾ। ਅੱਜ ਜਿਹੜੇ ਜਪ ਤਪ ਸਮਾਗਮ ਚੱਲ ਰਹੇ ਨੇ, ਸਾਨੂੰ ਇਹ ਹੋਰ ਕੋਈ ਸਿੱਖਿਆ ਨਹੀਂ ਦਿੰਦੇ, ਇੱਕੋ ਹੀ ਸਿੱਖਿਆ ਦਿੰਦੇ ਨੇ, ਚੰਗਾ ਬੋਲਣਾ, ਸੇਵਾ ਕਰਨੀ, ਸਿਮਰਨ ਕਰਨਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਦੱਸਦੇ। ਆਓ, ਸਤਿਗੁਰੂ ਜੀ ਦਾ ਇਹ ਸ਼ਬਦ, ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਸਾਰੇ ਅਵਗੁਣ ਨੇ ਮਨੁੱਖ ਦੇ ਵਿੱਚ, ਸਾਰੇ ਅਵਗੁਣ, ਗੁਣ ਤੇ ਹੈ ਹੀ ਨਹੀਂ।
ਮਨੁੱਖ ਦੇ ਵਿੱਚ ਗੁਣ ਨਹੀਂ ਹੈਗਾ। ਗੁਣ ਕੇਵਲ ਅਕਾਲ ਪੁਰਖ ਵਾਹਿਗੁਰੂ ਕੋਲ ਨੇ। ਅਵਗੁਣ ਜਿਹੜੇ ਨੇ, ਉਹ ਸਾਰੇ ਹੀ ਮਨੁੱਖ ਦੇ ਕੋਲ ਨੇ। ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਇ। ਗੁਣਾਂ ਦਾ ਵਪਾਰੀ ਇਸ ਸੰਸਾਰ ਦੇ ਵਿੱਚ ਤੁਹਾਨੂੰ ਲੱਭਿਆ ਵੀ ਨਹੀਂ ਲੱਭਣਾ। ਆਓ ਸਾਰੇ ਪਿਆਰ ਦੇ ਨਾਲ ਇਸ ਸ਼ਬਦ ਨੂੰ ਪੜ੍ਹੋ, ਉਪਰੰਤ ਸਮਾਪਤੀ। ਮੇਰੇ ਰਾਮ, ਮੇਰੇ ਰਾਮ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ। ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਮੇਰੇ ਰਾਮ, ਮੇਰੇ ਰਾਮ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ, ਇਹ ਨੀਚ ਕਰਮ ਹਰ ਮੇਰੇ।